ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰਯਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਅਰਬਨ ਅਸਟੇਟ ਕਪੂਰਥਲਾ ਪੁੱਡਾ ਵਿਖੇ ਅੰਮ੍ਰਿਤ ਵੇਲੇ ਜੋ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਹੋਏ, ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਪਵਿੱਤਰ ਸ਼ਬਦ ਹਨ। ਸ਼ਬਦ ਦੇ ਅੰਦਰ ਰਹਾਉ ਦੇ ਬੰਦ ਵਿੱਚ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਕਿ ਮੈਂ ਹੇ ਭਾਈ ਮੈਂ ਆਪਣੇ ਮਾਲਕ ਨੂੰ ਸਿਮਰਦਾ ਹਾਂ, ਸਿਮਰੋਂ, ਮੈਂ ਸਿਮਰਦਾ ਹਾਂ। ਸੋ ਪ੍ਰਭ ਆਪਣਾ ਸੁਆਮੀ, ਆਪਣੇ ਉਸ ਮਾਲਕ ਨੂੰ ਮੈਂ ਸਿਮਰਦਾ, ਯਾਦ ਕਰਦਾ, ਜਿਹੜਾ ਸਗਲ ਘਟਾਂ ਕਾ ਅੰਤਰਯਾਮੀ, ਜਿਹੜਾ ਸਾਰਿਆਂ ਦੇ ਹਿਰਦਿਆਂ ਦੀਆਂ ਜਾਣਨ ਵਾਲਾ, ਉਹਨੂੰ ਸਿਮਰਦਾ, ਉਹਨੂੰ ਚੇਤੇ ਕਰਦਾ, ਉਹਦੀ ਸੇਵਾ ਕਰਦਾ, ਉਹਦੀ ਪੂਜਾ ਕਰਦਾ, ਉਹਦਾ ਸਿਮਰਨ ਕਰਦਾ, ਜਿਹੜਾ ਸਾਰਿਆਂ ਦੇ ਹਿਰਦਿਆਂ ਦੀਆਂ ਜਾਣਦਾ। ਭਾਵ ਕਿ ਉਹ ਇੱਕ ਅਕਾਲ ਪੁਰਖ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ, ਜਿਹੜਾ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਜਿਹੜਾ ਪਾਣੀ ਵਿੱਚ, ਆਕਾਸ਼ ਵਿੱਚ, ਧਰਤੀ ਤੇ, ਧਰਤੀ ਦੇ ਤਲ ਤੇ, ਧਰਤੀ ਦੇ ਹੇਠਾਂ, ਹਰ ਚੀਜ਼ ਦੇ ਵਿੱਚ ਜਿਹੜਾ ਮੌਜੂਦ ਆ, ਉਹ ਅੰਤਰਯਾਮੀ ਆ, ਸਤਿਗੁਰੂ ਜੀ ਕਹਿੰਦੇ। ਉਹਦੇ ਨਾਲ ਜੁੜਨ ਦੀ ਗੱਲ ਸਤਿਗੁਰੂ ਜੀ ਨੇ ਸਾਨੂੰ ਸਮਝਾਉਣੀ ਕੀਤੀ, ਕਿਉਂਕਿ ਮਨੁੱਖ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਜੁੜੇ ਹੋਏ ਹਾਂ, ਜਿਨ੍ਹਾਂ ਨੂੰ ਆਪਣਾ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਕੀ ਹਾਂ, ਸਾਡੇ ਅੰਦਰ ਕੀ ਚੱਲਦਾ। ਜਿਨ੍ਹਾਂ ਨੂੰ ਆਪਣਾ ਤੱਕ ਨਹੀਂ ਪਤਾ, ਅਸੀਂ ਉਹਨਾਂ ਦੀ ਜਾ ਕੇ, ਅਸੀਂ ਉਹਨਾਂ ਦਾ ਸਿਮਰਨ ਕਰਦੇ ਹਾਂ, ਉਹਨਾਂ ਨੂੰ ਚੇਤੇ ਕਰਦੇ ਹਾਂ, ਉਹਨਾਂ ਦੀ ਪੂਜਾ ਕਰਦੇ ਹਾਂ। ਪਰ ਮਹਾਰਾਜ ਕਹਿੰਦੇ, ਮੈਂ ਉਹਨੂੰ ਪੂਜਦਾ, ਉਹਦੀ ਸਿਮਰਨ ਕਰਦਾ, ਉਹਨੂੰ ਯਾਦ ਕਰਦਾ, ਜਿਹੜਾ ਸਗਲ ਘਟਾਂ ਕਾ, ਸਾਰੇ ਹਿਰਦਿਆਂ ਦੀਆਂ ਜਾਣਨ ਵਾਲਾ, ਅੰਤਰਯਾਮੀ। ਫਿਰ ਹੁਣ ਉਹਨੂੰ ਸਿਮਰਨ ਦੇ ਲਈ ਮਹਾਰਾਜ ਕਹਿੰਦੇ ਆ, ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਆਪਣੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ। ਗੁਰ ਆਪਣੇ ਉੱਪਰ ਬਲ ਜਾਈਐ, ਬਲਿਹਾਰ ਸਦਕੇ ਕੁਰਬਾਨ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹੀ ਆਠ ਪਹਿਰ, ਅੱਠੇ ਪਹਿਰ, ਹਰ ਹਰ ਜਸ ਗਾਈਐ, ਹਰੀ ਦਾ ਜਸ ਗਾ ਸਕੀਦਾ। ਅੱਠੇ ਪਹਿਰ ਭਾਵ ਦਿਨ ਰਾਤ ਅਸੀਂ ਮਾਲਕ ਦੇ ਜਸ ਨੂੰ ਗਾ ਸਕਦੇ ਹਾਂ ਸਿਰਫ ਗੁਰੂ ਦੀ ਕਿਰਪਾ ਨਾਲ। ਇਸ ਕਰਕੇ ਗੁਰੂ ਤੋਂ ਬਲਿਹਾਰ ਜਾਣਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਬਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਹਾਰਾਜ ਕਹਿੰਦੇ, ਮੈਂ ਬਲਿਹਾਰ ਜਾਨਾ, ਦਿਉਹਾੜੀ ਸਦ ਬਾਰ, ਮੈਂ ਦਿਹਾੜੀ 'ਚ 100 ਵਾਰੀ ਬਲਿਹਾਰ ਜਾਨਾ। ਜਿਨ ਮਾਣਸ ਤੇ ਦੇਵਤੇ ਕੀਏ, ਕਿਉਂਕਿ ਗੁਰੂ ਮਨੁੱਖਾਂ ਤੋਂ ਦੇਵਤੇ ਬਣਾ ਦਿੰਦਾ। ਮਨੁੱਖ ਤਾਂ ਆਪਾਂ ਹੈਗੇ ਹੀ ਹਾਂ, ਉਹ ਦੇਵਤੇ ਬਣਾ ਦਿੰਦਾ ਸਾਡੀ ਸੋਚ, ਕਿਉਂਕਿ ਦੇਵਤੇ ਮਤਲਬ ਸੋਚ ਦੇਵਤਿਆਂ ਵਾਲੀ ਮੰਨੀ ਗਈ ਹੈ ਵੀ ਬਹੁਤ ਸੋਹਣੀ ਸੋਚ ਆ। ਇੱਕ ਸੋਚ ਹੈਗੀ ਰਾਖਸ਼, ਰਾਖਸ਼ ਅਸੀਂ ਸੋਚ ਰੱਖਦੇ ਹਾਂ, ਪਰ ਗੁਰੂ ਸਾਨੂੰ ਰਾਖਸ਼ਾਂ ਤੋਂ ਦੇਵਤੇ ਬਣਾਉਣ ਦੀ ਸਮਰੱਥਾ ਰੱਖਦਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕੋਈ ਸਮਾਂ ਨਹੀਂ ਲੱਗਦਾ। ਅੱਖ ਦੇ ਫਰਾਕੇ ਦੇ ਨਾਲ ਗੁਰੂ ਮਨੁੱਖਾਂ ਤੋਂ ਸਾਨੂੰ ਦੇਵਤੇ ਬਣਾ ਦਿੰਦਾ। ਦੇਵਤੇ ਆਪਾਂ ਪੂਜਦੇ ਹਾਂ, ਪਰ ਸਤਿਗੁਰੂ ਜੀ ਸਾਨੂੰ ਦੇਵਤੇ ਬਣਾਉਂਦੇ ਆ। ਗੁਰ ਆਪਣੇ ਉੱਪਰ ਬਲ ਜਾਈਐ, ਸਦਾ ਹੀ ਬਲਿਹਾਰ ਜਾਣਾ ਜਿਹਦੀ ਕਿਰਪਾ ਨਾਲ ਆਠ ਪਹਿਰ ਹਰ ਹਰ ਜਸ ਗਾਈਐ, ਅੱਠੇ ਪਹਿਰ ਹਰੀ ਦਾ ਜਸ ਗਾ ਸਕੀਦਾ ਗੁਰੂ ਦੀ ਮਿਹਰ ਦੇ। ਇਸ ਕਰਕੇ ਗੁਰੂ ਤੋਂ ਬਲਿਹਾਰ ਜਾਣਾ। ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਜ਼ਾਰਾਂ ਹੀ ਚੰਦਰਮੇ ਸੂਰਜ ਚੜ੍ਹ ਜਾਣ, 100 ਚੰਦਰਮਾ, ਜੇ 100 ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਇੰਨਾ ਚਾਨਣ ਹੁੰਦਿਆਂ ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਹਨੇਰਾ ਘੁੱਪ ਆ। ਗੁਰੂ ਤੋਂ ਬਿਨਾਂ ਕਦੇ ਵੀ ਪਰਮਾਤਮਾ ਨੂੰ ਸਿਮਰਿਆ ਨਹੀਂ ਜਾ ਸਕਦਾ। ਇਸ ਕਰਕੇ ਗੁਰੂ ਜਿਹੜਾ ਆ ਉਹ ਸਾਨੂੰ ਮਾਲਕ ਦੇ ਨਾਲ ਜੁੜਨ ਦਾ ਵਿਧੀ, ਤਰੀਕਾ, ਢੰਗ ਸਮਝਾਉਂਦਾ। ਇਸ ਕਰਕੇ ਮੈਂ ਗੁਰੂ ਤੋਂ ਬਲਿਹਾਰ ਜਾਣਾ ਔਰ ਜਾਣਾ ਚਾਹੀਦਾ। ਫਿਰ ਅਗਲੇ ਬੰਦ ਵਿੱਚ ਸਤਿਗੁਰੂ ਜੀ ਕਹਿੰਦੇ, ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਗੁਰੂ ਦੀ ਕਿਰਪਾ ਦੇ ਨਾਲ ਜਿਸ ਮਨੁੱਖ ਦੀ ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਪ੍ਰੀਤ ਪੈ ਗਈ, ਪਿਆਰ ਪੈ ਗਿਆ ਗੁਰੂ ਦੀ ਕਿਰਪਾ ਦੇ ਨਾਲ, ਉਸ ਮਨੁੱਖ ਦੀ ਸਾਚੀ ਪੂਰਨ ਨਿਰਮਲ ਰੀਤ, ਰੀਤ ਭਾਵ ਜੀਵਨ ਜਿਉਣ ਦੀ ਜੁਗਤੀ, ਤਰੀਕਾ, ਇਹ ਪਵਿੱਤਰ ਹੋ ਜਾਂਦਾ, ਇਹ ਸੋਹਣਾ ਹੋ ਜਾਂਦਾ। ਉਹਦਾ ਢੰਗ ਜਿਉਣ ਦਾ ਜਿਹੜਾ ਆ ਉਹ ਗੁਰੂ ਦੀ ਮੱਤ ਅਨੁਸਾਰ ਹੋ ਜਾਂਦਾ। ਜਿਸ ਮਨੁੱਖ ਦੀ ਪ੍ਰੀਤ ਪਰਮਾਤਮਾ ਦੇ ਚਰਨਾਂ ਦੇ ਨਾਲ ਪੈ ਗਈ ਗੁਰੂ ਦੀ ਕਿਰਪਾ ਦੇ ਨਾਲ, ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਮਹਾਰਾਜ ਕਹਿੰਦੇ ਸੰਤ ਪ੍ਰਸਾਦ, ਗੁਰੂ ਦੀ ਕਿਰਪਾ ਨਾਲ, ਇੱਥੇ ਸੰਤ ਮਤਲਬ ਗੁਰੂ, ਕਿਸੇ ਦੇਹਧਾਰੀ ਪਖੰਡੀ ਦੀ ਗੱਲ ਨਹੀਂ। ਸੰਤ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਵਸੈ ਮਨ ਮਾਹੀ, ਪਰਮਾਤਮਾ ਮਨ ਵਿੱਚ ਵਸਦਾ। ਤੇ ਜਦੋਂ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਮਨ ਵਿੱਚ ਵਸ ਜਾਂਦਾ, ਜਨਮ ਜਨਮ ਕੇ ਕਿਲਬਿਖ ਜਾਹੀ, ਜਨਮਾਂ ਜਨਮਾਂ ਦੇ ਪਾਪ ਜਿਹੜੇ ਦੂਰ ਹੋ ਜਾਂਦੇ, ਕੱਟੇ ਜਾਂਦੇ, ਜਦੋਂ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਮਨ ਵਿੱਚ ਵਸ ਜਾਂਦਾ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਫਿਰ ਅਖੀਰ ਵਿੱਚ ਮਹਾਰਾਜ ਕਹਿੰਦੇ, ਕਰ ਕਿਰਪਾ ਪ੍ਰਭ ਦੀਨ ਦਇਆਲਾ, ਹੇ ਦੀਨਾਂ ਤੇ ਦਇਆ ਕਰਨ ਵਾਲੇ, ਤੂੰ ਕਿਰਪਾ ਕਰ, ਮਿਹਰ ਕਰ, ਬਖਸ਼ਿਸ਼ ਕਰ। ਨਾਨਕ ਮੰਗੈ ਸੰਤ ਰਵਾਲਾ, ਨਾਨਕ ਤੇਰੇ ਦਰ ਤੋਂ ਸੰਤਾਂ ਦੀ ਧੂੜ, ਸੰਤ ਰਵਾਲਾ, ਸਤ ਸੰਗਤ ਦੀ ਧੂੜ, ਭਾਵ ਤੇਰੇ ਦਰ ਤੋਂ ਸਾਡੀ ਮੰਗ ਕੀ ਆ? ਨਾਨਕ ਦਾਸ ਇਹ ਸੁਖ ਮੰਗੈ ਮੋ ਕੋ ਕਰ ਸੰਤਨ ਕੀ ਧੂਰੇ। ਆਹ ਮੰਗਣਾ ਮਹਾਰਾਜ ਕਹਿੰਦੇ, ਮੈਨੂੰ ਸੰਤਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਹੋ ਜਾਏ। ਨਾਨਕ ਮੰਗੈ ਸੰਤ ਰਵਾਲਾ, ਰਵਾਲਾ ਕਹਿੰਦੇ ਧੂੜ, ਗੁਰਮੁਖਾਂ ਦੇ ਚਰਨਾਂ ਦੀ ਧੂੜ ਭਾਵ ਸਤ ਸੰਗਤ। ਮੈਨੂੰ ਸਤ ਸੰਗਤ ਦੀ ਪ੍ਰਾਪਤੀ ਹੋ ਜਾਏ, ਮੈਨੂੰ ਸਤ ਸੰਗਤ ਮਿਲ ਜਾਏ, ਕਿਉਂਕਿ ਸਤ ਸੰਗਤ ਦੇ ਵਿੱਚੋਂ ਹੀ, ਗੁਰੂ ਦੀ ਸੰਗਤ ਦੇ ਵਿੱਚੋਂ ਹੀ ਜੀਵਨ ਜਿਉਣ ਦੀ ਜੁਗਤੀ ਪਤਾ ਲੱਗਦੀ ਹੈ। ਗੁਰੂ ਦੀ ਸੰਗਤ ਦੇ ਰਾਹੀਂ ਹੀ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਪਿਆਰ ਬਣਦਾ। ਗੁਰੂ ਦੀ ਸੰਗਤ ਰਾਹੀਂ ਹੀ ਅਸੀਂ ਅੱਠੇ ਪਹਿਰ ਪਰਮਾਤਮਾ ਦਾ ਸਿਮਰਨ ਕਰ ਸਕਦੇ ਹਾਂ, ਭਾਵ ਉਹਦੇ ਗੁਣ ਗਾ ਸਕਦੇ ਹਾਂ। ਤੋ ਉਹਦੇ ਗੁਣ ਗਾਉਣੇ ਸਤਿਗੁਰੂ ਜੀ ਕਹਿੰਦੇ ਮਾਲਕ ਦੇ, ਜਿਹੜਾ ਸਾਰਿਆਂ ਦੇ ਹਿਰਦਿਆਂ ਦੀਆਂ ਜਾਣਦਾ, ਸਗਲ ਘਟਾਂ ਕਾ ਅੰਤਰਜਾਮੀ, ਸਾਰੇ ਹਿਰਦਿਆਂ ਦੀਆਂ ਜਿਹੜਾ ਜਾਣਨ ਵਾਲਾ ਆ, ਉਹ ਹੈ ਉਹ ਅਕਾਲ ਪੁਰਖ। ਤੇ ਗੁਰੂ, ਸੱਚਾ ਗੁਰੂ ਭਾਵ ਗੁਰੂ ਸ਼ਬਦ ਗੁਰੂ ਦੇ ਨਾਲ ਜੁੜਾਂਗੇ ਤੇ ਸ਼ਬਦ ਗੁਰੂ ਸਾਨੂੰ ਉਸ ਮਾਲਕ ਦੇ ਨਾਲ ਜੋੜਦਾ। ਅੱਠੇ ਪਹਿਰ ਸਾਨੂੰ ਉਸ ਮਾਲਕ ਦੀ ਯਾਦ ਵਿੱਚ ਜਿਉਣ ਦਾ ਜਿਹੜਾ ਢੰਗ ਆ, ਤਰੀਕਾ ਆ, ਦਾਤ ਆ, ਉਹ ਗੁਰੂ ਬਖਸ਼ਿਸ਼ ਕਰਦਾ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।